ਕਸ਼ਮੀਰ 'ਚ ਹੋਏ ਹਮਲੇ ਨੇ ਜਿੱਥੇ ਹਿੰਦੂ ਵੀਰਾਂ ਦੀਆਂ ਜਾਨਾਂ ਲਈਆਂ, ਉੱਥੇ ਕਈ ਮੁਸਲਮਾਨਾਂ ਦੀਆਂ ਵੀ ਜਾਨਾਂ ਗਈਆਂ। ਸਿੱਖਾਂ ਦੇ ਹਿਰਦੇ ਇਸ ਕਰਕੇ ਵਲੂੰਧਰੇ ਗਏ ਵੀ ਪਹਿਲਾਂ ਸਿੱਖ ਨੌਜਵਾਨ ਵੀ, ਜਿੱਦਾਂ ਹੁਣ ਸਤਾਈ ਅਠਾਈ ਹਿੰਦ- ਮਤਲਬ ਹਿੰਦੂਆਂ ਦੀ ਜਾਨਾਂ ਗਈਆਂ, ਇੱਦਾਂ ਸਿੱਖਾਂ ਦੀਆਂ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਅੱਤਵਾਦੀ ਹਮਲੇ ਦੇ ਨਾਲ ਉਹਨਾਂ ਦੀਆਂ ਜਾਨਾਂ ਵੀ ਨੁਕਸਾਨੀਆਂ ਗਈਆਂ ਸੀਗੀਆਂ। ਇਸ ਕਰਕੇ ਸਿੱਖ ਸਮਾਜ ਦਾ ਵੀ ਮਤਲਬ ਹਿਰਦਾ ਵਲੂੰਧਰਿਆ ਗਿਆ। ਦੂਜੀ ਬੇਨਤੀ ਇਹ ਆ, ਇਹੀ ਹਮਲੇ ਤੋਂ ਬਾਅਦ ਭਾਰਤ ਦੀ ਮਿਨਿਸਟਰੀ ਦਾ ਇੱਕ ਬਿਆਨ ਆਉਂਦਾ ਆ ਵੀ ਜਦੋਂ ਤੋਂ ਸਿੱਖ ਜਾਂ ਪੰਜਾਬ ਦੇ ਨੌਜਵਾਨਾਂ ਨੇ ਇੰਡੀਅਨ ਫੋਰਸ ਨੂੰ ਜੁਆਇਨ ਕਰਨਾ ਘੱਟ ਕੀਤਾ ਆ, ਉਦੋਂ ਤੋਂ ਇੰਡੀਅਨ ਜਿਹੜੀ ਫੌਜ ਆ ਨਾ, ਉਹ ਕਮਜ਼ੋਰ ਹੋਈ ਆ। ਉਧਰ ਕੈਨੇਡਾ ਵਾਲੇ ਵੀ ਲਾਲਚ ਦੇ ਰਹੇ ਆ ਕਿ ਜੇ ਪੰਜਾਬੀ ਨੌਜਵਾਨ, ਪੰਜਾਬੀ ਮੁੰਡੇ, ਸਿੱਖ ਨੌਜਵਾਨ ਕੈਨੇਡਾ ਦੀ ਜਿਹੜੀ ਆ ਆਰਮਡ ਫੋਰਸ ਫੋਰਸ ਜਿਹੜੀ ਆ ਜੁਆਇਨ ਕਰਨਗੇ, ਉਹਨਾਂ ਨੂੰ ਸਵਾ ਲੱਖ ਡਾਲਰ ਮਹੀਨੇ ਦਾ ਤੇ ਬਰੋਂਕੋ ਵਰਗੀਆਂ ਵਧੀਆ ਜੰਗੀ ਮੋਰਚੇ ਗੱਡੀਆਂ ਦਿੱਤੀਆਂ ਜਾਣਗੀਆਂ। ਇਸ ਕਰਕੇ ਤੁਹਾਨੂੰ ਕਿਹਾ ਸੀਗਾ, ਇੱਕ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਐਨਾਲਾਈਜ਼ਡ ਕਰਕੇ ਪੂਰੇ ਵਿਸ਼ਵ ਦੇ ਸਿਸਟਮ ਨੂੰ, ਬਾਕੀ ਤੁਹਾਡਾ ਆਪਣਾ ਸਿਸਟਮ ਆ, ਤਾਂ ਕਰਕੇ ਤੁਹਾਨੂੰ ਕਿਹਾ ਸੀਗਾ ਕਿ ਥਾਲੀ 'ਚ ਪਾ ਕੇ ਰਾਜ ਦੇਣ ਵਾਲਾ ਸਮਾਂ ਆ ਗਿਆ ਹੁਣ ਸਿੱਖਾਂ ਦੇ ਉੱਤੇ। ਇਸ ਵੇਲੇ ਉਹ ਗੱਲ ਆ, ਜਿਹਦਾ ਤੁਸੀਂ ਸੰਗ ਸਾਥ ਕਰੋਗੇ ਨਾ, ਉਹ ਤਰੂਗਾ, ਤੇ ਜਿਹਦਾ ਸਾਥ ਤੁਸੀਂ ਛੱਡੋਗੇ, ਉਹ ਡੁੱਬੂਗਾ।